ਉਹ ਵੀ ਸਾਰੇ ਵਰਲਡ ਦੇ ਵਿੱਚ ਇੰਸਟਾਗ੍ਰਾਮ ਤੇ ਫੇਸਬੁੱਕ ਪਹਿਲੀ ਵਾਰੀ ਬੰਦ ਹੋ ਗਿਆ। ਸਮਝ ਨਹੀਂ ਲੱਗੀ ਮੈਨੂੰ ਕਿ ਇਹ ਕਿਉਂ ਹੋਇਆ। ਮੈਂ ਸਮਝਿਆ ਕਿ ਮੇਰਾ ਨਾ ਜਿਹੜਾ ਫੇਸਬੁੱਕ ਅਕਾਊਂਟ ਆ ਨਾ, ਉਹ ਲੌਗ ਆਊਟ ਹੋ ਗਿਆ। ਜਿਉਂ ਲੱਗੀ ਆਪਣੇ ਮੁੰਡੇ ਨੂੰ ਫੋਨ ਘੁਮਾਉਣ, ਕਦੇ ਕਿਸੇ ਨੂੰ ਘੁਮਾ, ਕਦੇ ਕਿਸੇ ਨੂੰ ਘੁਮਾ, ਪਤਾ ਹੀ ਨਾ ਲੱਗੇ। ਹਾਏ, ਮੇਰੇ ਰੀਲਾਂ ਦੇ ਉੱਪਰ ਲਾਈਕ ਪੈਣ ਡਏ ਸੀ ਤੇ ਇੱਕਦਮ ਹੀ ਬੰਦ ਹੋ ਗਿਆ। ਹੱਦ ਹੋ ਗਈ ਆ। ਵੇਖਣ 'ਚ ਆਇਆ, ਪਤਾ ਕੀਤਾ ਤੇ ਬਸ log out, log out, log out, ਚਾਰ ਚੁਫੇਰੇ ਲੌਗ ਆਊਟ ਸਾਰਾ ਕੁਛ। ਹਾਏ, ਦੁਨੀਆ ਤੇ ਤਾਂ ਹਾਹਾਕਾਰ ਹੀ ਮੱਚ ਗਈ। ਪੂਰੇ ਵਰਲਡ 'ਚ ਫੇਸਬੁੱਕ ਤੇ ਇੰਸਟਾਗ੍ਰਾਮ ਸਾਰਾ ਕੁਛ ਹੀ ਲੌਗ ਆਊਟ ਹੋ ਗਿਆ। ਹਾਏ, ਕਿੰਨਾ ਘਾਟਾ ਪਿਆ ਹੋਏਗਾ ਇੰਸਟਾਗ੍ਰਾਮ ਨੂੰ ਤੇ ਫੇਸਬੁੱਕ ਨੂੰ। ਪਰ YouTube ਤੇ ਚੱਲਦਾ ਪਿਆ ਹੈ ਨਾ, ਆਪਾਂ YouTube ਦੇ ਉੱਪਰ ਰੀਲਾਂ ਬਣਾ ਲੈਂਦੇ ਹਾਂ, ਆਪਾਂ YouTube ਦੇ ਉੱਪਰ ਵੀਡੀਓ ਪਾ ਲੈਂਦੇ ਹਾਂ। ਹਾਏ, ਸਮਝ ਨਹੀਂ ਲੱਗੀ ਹੋਇਆ ਕੀ। ਸਾਰਿਆਂ ਨੇ ਕਮੈਂਟਾਂ ਵਿੱਚ ਦੱਸਣਾ ਵਾ ਕਿ ਕਿਹਦਾ ਕਿਹਦਾ ਕਦੋਂ ਕਦੋਂ ਕਿੰਨੇ ਟਾਈਮ ਤੇ ਕਿਸੇ ਨੂੰ ਪਤਾ ਲੱਗਾ ਕਿ ਸਾਡਾ ਜਿਹੜਾ ਫੇਸਬੁੱਕ ਹੈ ਨਾ, ਉਹ ਅਕਾਊਂਟ ਬੰਦ ਹੋ ਗਿਆ ਤੇ Instagram ਵੀ। ਮੇਰੇ ਜਿਹੜੇ ਚੈਨਲ ਤੇ ਨਵੇਂ ਨੇ ਨਾ, ਉਹ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਸ਼ੇਅਰ ਕਰਿਓ ਜ਼ਰੂਰ, ਵੱਧ ਤੋਂ ਵੱਧ ਵੀਡੀਓ ਕਰਿਓ ਮੇਰੀ ਸ਼ੇਅਰ। ਠੀਕ ਹੈ ਜੀ।